ਪਿਆਰੀ ਸਾਧ ਸੰਗਤ ਜੀਓ, ਦਸਮੇਸ਼ ਪਾਤਸ਼ਾਹ ਦੇ ਪੰਥ ਤੇ ਕਵਿਤਾ ਅਰਜ਼ ਕਰਦਾ ਹਾਂ। ਦਸਵੇਂ ਪਾਤਸ਼ਾਹ ਨੇ ਪੰਥ ਸਾਜਣ ਵਾਸਤੇ, ਪੰਥ ਵਾਸਤੇ ਸਾਰਾ ਪਰਿਵਾਰ ਹੱਸ ਹੱਸ ਕੇ ਅਰਪਣ ਕਰ ਦਿੱਤਾ, ਤਾਂ ਸਾਡਾ ਕੀ ਫਰਜ਼ ਬਣਦਾ ਪੰਥ ਵਾਸਤੇ? ਇਹ ਕਵਿਤਾ ਦਾ ਮਜ਼ਮੂਨ ਹੈ। ਇਸ ਤੋਂ ਪਹਿਲਾਂ ਦਸਵੇਂ ਪਾਤਸ਼ਾਹ ਦੇ ਚਰਨਾਂ ਨੂੰ ਮੁਖਾਤਬ ਕਰਕੇ ਮੈਂ ਆਪਣਾ ਇੱਕ ਸ਼ੇਰ ਅਰਜ਼ ਕਰਦਾ ਹਾਂ। ਕਲਗੀ ਵਾਲਿਆ ਮੈਂ ਤੈਨੂੰ ਸਲਾਮ ਕਰਦਾ, ਕਲਗੀ ਵਾਲਿਆ ਮੈਂ ਤੈਨੂੰ ਸਲਾਮ ਕਰਦਾ। ਇਹ ਤੇ ਠੀਕ ਹੈ ਕਿ ਮੁਸਲਮਾਨ ਹਾਂ ਮੈਂ, ਹਿੰਦੂ ਸਿੱਖ ਸਾਰੇ ਤੈਨੂੰ ਪੂਜਦੇ ਨੇ, ਤੇ ਰੱਖਦਾ ਤੇਰੇ ਤੇ ਦਾਤਾ ਈਮਾਨ ਹਾਂ ਮੈਂ। ਹਿੰਦੂ ਸਿੱਖ ਸਾਰੇ ਤੈਨੂੰ ਪੂਜਦੇ ਨੇ, ਰੱਖਦਾ ਤੇਰੇ ਤੇ ਦਾਤਾ ਈਮਾਨ ਹਾਂ ਮੈਂ। ਕਲਾਕਾਰ ਦਾ ਮਜ਼ਹਬ ਇਨਸਾਨੀਅਤ ਹੈ, ਤੇ ਕਲਾਕਾਰ ਵੀ ਇੱਕ ਇਨਸਾਨ ਹਾਂ ਮੈਂ। ਸਜਦੇ ਸਾਡੇ ਪੈਗੰਬਰਾਂ ਕਰੇ ਤੈਨੂੰ, ਤੇ ਭੀਖਨ ਸ਼ਾਹ ਦੀ ਸੱਚੀ ਸੰਤਾਨ ਹਾਂ ਮੈਂ। ਸਜਦੇ ਸਾਡੇ ਪੈਗੰਬਰਾਂ ਕਰੇ ਤੈਨੂੰ, ਤੇ ਭੀਖਨ ਸ਼ਾਹ ਦੀ ਸੱਚੀ ਸੰਤਾਨ ਹਾਂ ਮੈਂ। ਪੰਥ ਨਜ਼ਮ ਅਰਜ਼ ਕਰਨ ਲੱਗਾ। ਅਸੀਂ ਪੰਥ ਦੇ ਪੰਥ ਹੈ ਜਾਨ ਸਾਡੀ, ਜਾਨਾਂ ਪੰਥ ਦੇ ਲਈ ਲੜਾ ਦਿਆਂਗੇ। ਇਹਦੀ ਸ਼ਾਨ ਅੰਦਰ ਸਾਡੀ ਜ਼ਿੰਦਗੀ ਹੈ, ਇਸ ਤੋਂ ਜ਼ਿੰਦਗੀ ਕੋਲ ਕਮਾ ਦਿਆਂਗੇ। ਦਿਲ ਦੇ ਵਲਵਲੇ ਮਚਲ ਕੇ ਆਖਦੇ ਨੇ, ਇਹਦੀ ਜੱਗ ਤੇ ਸ਼ਾਨ ਚਮਕਾ ਦਿਆਂਗੇ। ਦਿਲ ਦੇ ਵਲਵਲੇ ਮਚਲ ਕੇ ਆਖਦੇ ਨੇ, ਇਹਦੀ ਜੱਗ ਤੇ ਸ਼ਾਨ ਚਮਕਾ ਦਿਆਂਗੇ। ਝੰਡੇ ਕੇਸਰੀ ਇਸ ਦੇ ਸ਼ਾਨ ਵਾਲੇ ਸਾਰੇ ਦੇਸ਼ ਦੇ ਵਿੱਚ ਲਹਿਰਾ ਦਿਆਂਗੇ। ਦਿਲ ਤੇ ਜਿਗਰ ਹੈ ਇਸ ਦੀ ਨਜ਼ਰ ਕੀਤਾ, ਦਿਲ ਤੇ ਜਿਗਰ ਹੈ ਇਸ ਦੀ ਨਜ਼ਰ ਕੀਤਾ, ਲੋੜ ਪਈ ਤਾਂ ਸੀਸ ਚੜਾ ਦਿਆਂਗੇ। ਪੰਥ ਵਿੱਚ ਜਵਾਨੀਆਂ ਮਾਣੀਆਂ ਨੇ, ਤੇ ਪੰਥ ਲਈ ਜਵਾਨੀਆਂ ਲਾ ਦਿਆਂਗੇ। ਪੰਥ ਧਰਮ ਤੇ ਪੰਥ ਈਮਾਨ ਸਾਡਾ, ਪੰਥ ਧਰਮ ਤੇ ਪੰਥ ਈਮਾਨ ਸਾਡਾ। ਸਿਰ ਮੁਸੀਬਤਾਂ ਜਰਾਂਗੇ ਪੰਥ ਖਾਤਰ, ਮਸਤਕ ਅਦਬ ਦੇ ਨਾਲ ਝੁਕਾਊ ਦੁਨੀਆ, ਉਹ ਕੁਰਬਾਨੀਆਂ ਕਰਾਂਗੇ ਪੰਥ ਖਾਤਰ। ਸਵਾਰਥ ਖਾਹਿਸ਼ਾਂ ਐਸ਼ ਆਰਾਮ ਆਪਣੇ, ਬਲਦੀ ਚਿਖਾ ਤੇ ਧਰਾਂਗੇ ਪੰਥ ਖਾਤਰ। ਜੇਕਰ ਜੀਏ ਤਾਂ ਜੀਆਂਗੇ ਪੰਥ ਖਾਤਰ, ਜੇਕਰ ਮਰੇ ਤਾਂ ਮਰਾਂਗੇ ਪੰਥ ਖਾਤਰ।
ਚਮਕੇ ਸੂਰਜ ਦੇ ਵਾਂਗ ਜਲਾਲ ਇਸ ਦਾ, ਇਹੋ ਜਿਹਾ ਮਾਹੌਲ ਬਣਾ ਦਿਆਂਗੇ। ਪੰਥ ਬਿਨਾਂ ਜਵਾਨੀ ਕੀ ਫੂਕਣੀ ਏ, ਤੇ ਪੰਥ ਲਈ ਜਵਾਨੀਆਂ ਲਾ ਦਿਆਂਗੇ। ਸਾਡੇ ਵਾਸਤੇ ਪੰਥ ਦੇ ਸ਼ਹਿਨਸ਼ਾਹ ਨੇ, ਸਾਡੇ ਵਾਸਤੇ ਪੰਥ ਦੇ ਸ਼ਹਿਨਸ਼ਾਹ ਨੇ ਬੜੀਆਂ ਬਰਕਤਾਂ ਭਾਰੀਆਂ ਬਖਸ਼ੀਆਂ ਨੇ। ਕਿਧਰੇ ਸੌਂਪਿਆ ਤੇਜ ਕੁਰਬਾਨੀਆਂ ਦਾ, ਕਿਧਰੇ ਨਾਮ ਖੁਮਾਰੀਆਂ ਬਖਸ਼ੀਆਂ ਨੇ। ਦੁਨੀਆ ਵਿੱਚ ਜੋ ਨੇਮਤਾਂ ਨਜ਼ਰ ਆਵਣ, ਦੁਨੀਆ ਵਿੱਚ ਜੋ ਨੇਮਤਾਂ ਨਜ਼ਰ ਆਵਣ, ਸਾਨੂੰ ਨੇਮਤਾਂ ਸਾਰੀਆਂ ਬਖਸ਼ੀਆਂ ਨੇ। ਆਪ ਦਾਨ ਕੀਤੇ ਸੀਸ ਪੁੱਤਰਾਂ ਦੇ, ਸਾਡੇ ਲਈ ਸਰਦਾਰੀਆਂ ਬਖਸ਼ੀਆਂ ਨੇ। ਸਾਡਾ ਫਰਜ਼ ਹੈ ਇਸ ਤੋਂ ਫਿਦਾ ਹੋਣਾ, ਅਸੀਂ ਆਪਣਾ ਫਰਜ਼ ਨਿਭਾ ਦਿਆਂਗੇ। ਕਾਇਮ ਰਹਿਣ ਜਵਾਨੀਆਂ ਪੰਥ ਦੀਆਂ, ਤੇ ਪੰਥ ਲਈ ਜਵਾਨੀਆਂ ਲਾ ਦਿਆਂਗੇ। ਇਸ ਪੰਥ ਦੀ ਕੁੱਖ ਚੋਂ ਜਨਮ ਹੋਇਆ, ਇਸ ਪੰਥ ਦੀ ਕੁੱਖ ਚੋਂ ਜਨਮ ਹੋਇਆ ਸ਼ੇਰਾਂ ਜਿਹੇ ਬਲਵਾਨ ਇਰਾਦਿਆਂ ਦਾ। ਇਸ ਪੰਥ ਦੇ ਨੂਰ ਥੀ ਚਮਕ ਉੱਠਿਆ ਮਸਤਕ ਆਮ ਲੋਕਾਂ ਬੇਮਰਾਦਿਆਂ ਦਾ। ਸ਼ਹਿਨਸ਼ਾਹਾਂ ਦੇ ਤਖਤ ਲਤਾੜ ਲੰਘਿਆ, ਸ਼ਹਿਨਸ਼ਾਹਾਂ ਦੇ ਤਖਤ ਲਤਾੜ ਲੰਘਿਆ, ਜਥਾ ਇਸ ਦੇ ਪਾ ਪਿਆਦਿਆਂ ਦਾ। ਇਹ ਉਹ ਪੰਥ ਹੈ ਜਿਸ ਦੀਆਂ ਨੀਆਂ ਅੰਦਰ ਖੂਨ ਡੁੱਲਿਆ ਹੈ ਸਾਹਿਬਜ਼ਾਦਿਆਂ ਦਾ। ਜਿਸ ਦੀ ਛਤਰ ਛਾਵੇਂ ਮੌਜਾਂ ਮਾਣੀਆਂ ਨੇ, ਜਿਸ ਦੀ ਛਤਰ ਛਾਵੇਂ ਮੌਜਾਂ ਮਾਣੀਆਂ ਨੇ, ਉਹਦੇ ਲਈ ਸਰਬੰਸ ਲੁਟਾ ਦਿਆਂਗੇ। ਪੰਥਾ ਤੇਰੇ ਵਕਾਰ ਦੀ ਕਸਮ ਸਾਨੂੰ, ਤੇਰੇ ਲਈ ਜਵਾਨੀਆਂ ਲਾ ਦਿਆਂਗੇ। ਸਾਧ ਸੰਗਤ ਜੀ, ਆਖਰੀ ਸ਼ੇਰ ਪੇਸ਼ ਕਰਦਾ ਹਾਂ। ਜਿਸ ਦੇ ਸੀਸ ਤੇ ਹੱਥ ਦਸਮੇਸ਼ ਦਾ ਏ, ਜਿਸ ਦੇ ਸੀਸ ਤੇ ਹੱਥ ਦਸਮੇਸ਼ ਦਾ ਏ, ਤੇ ਦੁਸ਼ਮਣ ਕੀ ਕੋਈ ਉਹਦਾ ਵਿਗਾੜ ਸਕਦਾ? ਜਿਹੜੇ ਬਾਗ ਨੂੰ ਵਾੜ ਕੁਰਬਾਨੀਆਂ ਦੀ, ਉਸ ਬਾਗ ਨੂੰ ਕੌਣ ਉਜਾੜ ਸਕਦਾ? ਜਿਸ ਦਾ ਬਿਜਲੀ ਦੀ ਹਿੱਕ ਉੱਤੇ ਆਲਣਾ ਏ, ਉਹਦੇ ਆਲਣੇ ਨੂੰ ਕਿਹੜਾ ਸਾੜ ਸਕਦਾ? ਪੰਥ ਖਾਲਸਾ ਲੱਖਾਂ ਮੁਸੀਬਤਾਂ ਨੂੰ ਆਪਣੇ ਪੈਰਾਂ ਦੇ ਹੇਠ ਲਤਾੜ ਸਕਦਾ। ਅਸੀਂ ਏਕਤਾ ਦੀ ਡੋਰ ਨਾਲ ਸਾਬਰ ਗੁੱਡੀ ਅਰਸ਼ ਤੇ ਇਹਦੀ ਚੜਾ ਦਿਆਂਗੇ। ਪੰਥ ਲਈ ਜਵਾਨੀਆਂ ਸਾਂਭੀਆਂ ਨੇ, ਤੇ ਪੰਥ ਲਈ ਜਵਾਨੀਆਂ ਲਾ ਦਿਆਂਗੇ।